ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਸਾਹਿਬ ਸਿੰਘ ਵਾਲਾ। ਇਹ ਜ਼ਿਲ੍ਹਾ ਸ੍ਰੀ ਗੰਗਾਨਗਰ ਦਾ ਪਿੰਡ ਹੈ, ਸਟੇਟ ਰਾਜਸਥਾਨ ਹੈ। ਗੰਗਾਨਗਰ ਤੋਂ ਕਰਨਪੁਰ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ, ਗੋਦਾਰਾ ਡੇਅਰੀ ਫਾਰਮ, ਜਿੱਥੇ ਅੱਜ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਇਹ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਮੈਂ ਰਾਜਸਥਾਨ ਦੇ ਵਿੱਚੋਂ ਜਦੋਂ ਵੀਡੀਓ ਬਣਾਉਣਾ ਤੇ ਅੱਗਾ ਐਡ ਕਰ ਦਿੰਦਾ ਹੁੰਦਾ ਵੀ ਇੱਥੇ ਜਿਹੜੀਆਂ ਕੀਮਤਾਂ ਹੈ ਉਹ ਸਮੇਤ ਕਿਰਾਏ ਦੇ ਦੱਸੀਆਂ ਜਾਂਦੀਆਂ। ਮਤਲਬ ਜੋ ਰੇਟ ਬਾਈ ਹੋਰੀ ਦੱਸਣਗੇ ਪੰਜ ਸੌ ਕਿਲੋਮੀਟਰ ਤੱਕ ਘਰ ਪਹੁੰਚ ਦੇ ਰੇਟ ਹੋਣਗੇ। ਅੱਜ ਜਿਹੜੀਆਂ ਗਾਵਾਂ ਦਿਖਾਉਣੀਆਂ ਦੋਸਤੋ, ਇਹਦੇ 'ਚ ਜਿਹੜੀਆਂ ਗਾਵਾਂ ਸੂਈਆਂ ਸਵਾਈਆਂ ਉਹਨਾਂ ਚੋਂ ਪੰਜ ਗਾਵਾਂ ਨਾਲ ਬੱਚੇ ਵੱਛੀਆਂ ਹੈ। ਸਿਰਫ ਇੱਕ ਗਾਂ ਮੇਰੇ ਖਿਆਲ 'ਚ ਵੱਛੇ ਵਾਲੀ, ਬਾਕੀ ਪੰਜ ਗਾਵਾਂ ਨਾਲ ਬੱਚੇ ਫੀਮੇਲ ਕਾਫ ਆ, ਵੱਛੀਆਂ ਨੂੰ ਇਹਨਾਂ ਨੇ ਜਨਮ ਦਿੱਤਾ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ ਕਿਉਂਕਿ ਸਾਰੇ ਨਗ ਹੀ ਤੁਹਾਨੂੰ ਦਿਖਾਉਣੇ ਆ। ਇੱਕ ਵਾਰ ਕੈਮਰਾ ਮਾਰ ਦਿੰਦੇ ਆ ਸਾਰੇ ਪਸ਼ੂਆਂ ਤੇ। ਇਹਨਾਂ ਦੇ ਵਿੱਚ ਇੱਕ ਵੈੜ ਬਿਲਕੁਲ ਹੀ ਤਾਜ਼ੀ ਅਜੇ ਸਾਡੇ ਇੱਥੇ ਪਹੁੰਚਣ ਤੋਂ ਬਾਅਦ 'ਚ ਹੀ ਸੂਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ। ਜਦੋਂ ਉੱਠੂਗੀ ਫਿਰ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੀ ਗਾਂ ਤਿਆਰ ਹੋਈ ਵੀ ਹੈ। ਕੁਛ ਵੈੜਾਂ ਦੋਸਤੋ ਇਹ ਗੱਭਣ ਵੀ ਖੜੀਆਂ ਬਾਈ ਕੋਲ। ਭਾਅ ਜਿਹੜੇ ਉਹ ਆਪਾਂ ਵੀਡੀਓ ਦੇ ਵਿੱਚ ਹੋਣਗੇ ਤੇ ਹਰੇਕ ਵੀਰ ਦੀ ਪਹੁੰਚ ਵਾਲੇ ਰੇਟ ਜੀ ਇੱਥੋਂ ਮਿਲਦੇ ਹੁੰਦੇ ਆ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਗੱਲਾਂ ਬਾਤਾਂ ਦੋਸਤੋ, ਨਗ ਇੱਕ ਇੱਕ ਕਰਕੇ ਦਿਖਾਉਂਦੇ ਜਾਵਾਂਗੇ। ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਇੱਕ ਤਾਂ ਆ ਕੇ ਜ਼ਰੂਰ ਦੇਖੇ, ਤਸੱਲੀ ਕਰੋ। ਜਿਹੜੀਆਂ ਸੂਈਆਂ ਸਵਾਈਆਂ ਗਾਵਾਂ ਦੋ ਟਾਈਮ ਦੁੱਧ ਚੋ ਕੇ ਦੇਖੋ ਤੇ ਆਪਦੀ ਤਸੱਲੀ ਤੇ ਆਪਦੀ ਸਮਝ ਦੇ ਨਾਲ ਪਸ਼ੂ ਤੁਸੀਂ ਖਰੀਦ ਸਕਦੇ ਹੋ। ਆਓ ਜਾਣਕਾਰੀ ਬਾਈ ਤੋਂ ਲਈਏ, ਫਿਰ ਇਹ ਇੱਕ ਇੱਕ ਕਰਕੇ ਨਗ ਸਾਰੇ ਤੋਰਦੇ ਜਾਵਾਂਗੇ। ਮਨਜੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਮਨਜੀਤ ਬਾਈ, ਕਾਫੀ ਸਾਰੇ ਨਗ ਅੱਜ ਆਪਾਂ ਦਿਖਾਉਣੇ ਆ।
ਹਾਂਜੀ,
ਸ਼ੁਰੂ 'ਚ ਹੀ ਆਪਾਂ ਇੱਕ ਗੱਲ ਦੱਸ ਦਈਏ ਵੀ ਕੀਮਤ ਕਿੱਥੋਂ ਸ਼ੁਰੂ ਹੋ ਜੂਗੀ ਅੱਜ?
ਸੱਤਰ ਹਜ਼ਾਰ ਤੋਂ ਸਟਾਰਟਿੰਗ ਹੈ ਜੀ।
ਠੀਕ ਹੈ, ਤੇ ਉੱਪਰ ਤੱਕ ਜੇਬ ਜੀ ਗਾਂ ਕੋਈ ਲੈਣੀ ਚਾਹੂ ਹਨਾ ਮਿਲ ਜੂ।
ਹਾਂਜੀ, ਹਾਂਜੀ ਹਾਂਜੀ, ਇੱਕ ਲੱਖ ਪੰਤਾਲੀ ਹਜ਼ਾਰ ਤੱਕ ਹੋਊਗੀ।
ਠੀਕ ਹੈ, ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ ਬਾਈ। ਕਿੰਨਵਾਂ ਸੂਆ ਸੂਈ ਹੈ, ਕਿੰਨੇ ਦਿਨ?
ਇਹ ਦੂਜੇ ਸੂਏ ਸੂਈ ਹੈ ਜੀ, ਮੂੰਹੋਂ ਛੇ ਦੰਦ ਹੈ ਜੀ, ਰਾਤ ਹੀ ਸੂਈ ਹੈ।
ਹੂੰ, ਠੀਕ ਹੈ, ਰਾਤ ਹੀ ਸੂਈ ਹੈ, ਬੱਚਿਆਂ ਨੇ ਵੱਛੀ ਦਿੱਤੀ ਮੇਰੇ ਖਿਆਲ।
ਹਾਂਜੀ ਹਾਂਜੀ, ਇਹਦੀ ਆ ਵੱਛੀ ਹੈ ਜੀ।
ਠੀਕ ਹੈ, ਪਹਿਲੇ ਨੰਬਰ ਵਾਲੀ ਕੀ ਕੀਮਤ ਰਹੂਗੀ ਬਾਈ?
ਹਾਂਜੀ, ਇਹ ਇੱਕ ਲੱਖ ਪੰਦਰਾਂ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਪੰਜ ਸੌ ਕਿਲੋਮੀਟਰ ਤੱਕ।
ਹਾਂਜੀ, ਉਹ ਪੰਜ ਸੌ ਕਿਲੋਮੀਟਰ ਤੱਕ ਜਿਹੜੀ ਆਪਾਂ ਗਾਂ ਦਾ ਰੇਟ ਲਾਵਾਂਗੇ, ਹਰੇਕ ਦਾ ਪੰਜ ਸੌ ਕਿਲੋਮੀਟਰ ਪਹੁੰਚ ਹੋਊਗੀ।
ਠੀਕ ਹੈ, ਠੀਕ ਹੈ, ਖੋਲ ਲਈ ਬਾਈ।
ਹਾਂਜੀ,
ਸੋ ਦੋਸਤੋ ਦੂਜਾ ਸੂਆ, ਛੇ ਦੰਦ, ਇੱਕ ਲੱਖ ਪੰਦਰਾਂ ਹਜ਼ਾਰ ਚ ਪੰਜ ਸੌ ਕਿਲੋਮੀਟਰ ਤੱਕ ਪਹੁੰਚ, ਮਤਲਬ ਸਮੇਤ ਕਿਰਾਇਆ। ਵੱਛੀ ਦੇਖਿਓ ਦੋਸਤੋ, ਬਿਲਕੁਲ ਹੀ ਛੋਟਾ ਕੰਨ ਆਇਆ ਤੇ ਸੋਹਣ, ਤੁਸੀਂ ਕੱਚਾ ਨਾੜੂਆ ਦੇਖੋ, ਸੋਹਣਾ ਸਟਰਕਚਰ ਹੈ। ਰਾਤ ਹੀ ਹਜੇ ਗਾਂ ਸੂਈ ਹੈ, ਦੂਜਾ ਸੂਆ, ਛੇ ਦੰਦ, ਚੰਗਾ ਥਣ ਆ ਦੋਸਤੋ, ਹੱਥੀਂ ਚਵਾਈ ਹੋ ਜੂਗੀ, ਬਾਕੀ ਪਾਸ ਤੁਸੀਂ ਆ ਕੇ ਕਰ ਲੈਣੀ ਹੈ।
ਪਹਿਲਾਂ ਨੇ ਤੇਈ ਚੌਵੀ ਕਿਲੋ ਦੁੱਧ ਦਿੱਤਾ ਜੀ, ਸਤਾਈ ਅਠਾਈ ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
ਠੀਕ ਠੀਕ ਹੈ। ਸੋ ਦੋਸਤੋ ਚੰਗਾ ਦੁੱਧ ਪਹਿਲਾਂ ਨਹੀਂ ਪਾਇਆ ਹੋਇਆ। ਲਿਆ ਬਾਈ, ਫਿਕਸ ਹਵਾਨਾ, ਖੁੱਚਾਂ ਤੋਂ ਕਾਫੀ ਉੱਤੇ ਤੁਹਾਨੂੰ ਦਿਸੂਗਾ। ਸੋ ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰੋ। ਇੱਕ ਲੱਖ ਤੇ ਪੰਦਰਾਂ ਹਜ਼ਾਰ ਚ ਘਰ ਪਹੁੰਚਦੇ ਇਹ ਰੇਟ ਜਿਹੜੇ ਬਾਈ ਹੋਰੀ ਦੱਸ ਰਹੇ ਆ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ ਦੋਸਤੋ, ਚੰਗਾ ਹਵਾਨਾ ਤਿਆਰ ਹੈ, ਸੋਹਣਾ ਬੱਚਾ ਨਾਲ ਵੱਛੀ।
ਮਨਜੀਤ ਬਾਈ, ਜਿਹੜੀ ਦੋ ਨੰਬਰ ਤੇ ਆਪਾਂ ਵੈੜ ਦਿਖਾਉਣੀ ਹੈ, ਠੀਕ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਉਹ ਅੱਜ ਸੂਈ?
ਇਹ ਵੀ ਦੂਜੇ ਸੂਏ ਸੂਈ ਹੈ ਜੀ। ਇਹ ਵੀ ਰਾਤ ਹੀ ਸੂਈ ਹੈ, ਇਹਨੇ ਹੀ ਵੱਛੀ ਨੂੰ ਜਨਮ ਦਿੱਤਾ ਹੈ।
ਠੀਕ ਹੈ, ਇਹਦੀ ਕੀਮਤ ਕੀ ਰਹੂਗੀ?
ਇਹ ਇੱਕ ਲੱਖ ਤੀਹ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਇੱਕ ਤੀਹ ਦੇ ਵਿੱਚ।
ਹਾਂਜੀ, ਪੱਚੀ ਛੱਬੀ ਕਿਲੋ ਦੁੱਧ ਪਹਿਲਾਂ ਦਿੱਤਾ, ਤੀਹ ਕਿਲੋ ਆਰਾਮ ਨਾਲ ਦੁੱਧ ਦੇ ਦੂਗੀ।
ਠੀਕ ਹੈ ਦੋਸਤੋ, ਠੀਕ ਹੈ।
ਹਾਂਜੀ,
ਸੋ ਦੋਸਤੋ, ਇਹਦੇ ਨਾਲ ਪਹਿਲੀ ਗੱਲ ਤਾਂ ਇਹਦੀ ਬਿਊਟੀ ਆਪਦੀ ਤੁਸੀਂ ਦੇਖ ਲਓ, ਤੁਹਾਨੂੰ ਸੋਹਣੀ ਇਹ ਵੈੜ ਲੱਗੂਗੀ। ਤੋਰਾਂਗੇ ਵੀ। ਪਲੱਸ ਪੁਆਇੰਟ ਇਹ ਜ਼ਰੂਰ ਹੁੰਦਾ ਵੀ ਚੰਗਾ ਬੱਚਾ ਨਾਲ ਆ ਜਾਂਦਾ, ਕਿਉਂਕਿ ਇੱਕ ਲੱਖ ਤੀਹ ਹਜ਼ਾਰ ਦੀ ਗਾਂ ਤੇ ਲਗਭਗ ਦੋਵਾਂ ਸਾਲਾਂ ਨੂੰ ਇੱਕ ਤੀਹ ਦੀ ਇਹ ਮੰਨ ਲਓ ਤੁਸੀਂ ਘੱਟੋ ਘੱਟ, ਕਿਉਂਕਿ ਉਦੋਂ ਨੂੰ ਰੇਟ ਵਧਣਾ ਹੀ ਹੈ। ਸੋ ਜੇ ਚੰਗੀ ਸਾਂਭ ਲਓਗੇ, ਹਾਲਾਂਕਿ ਇਹਨੇ ਖਰਚਾ ਖਾਣਾ ਹੈ, ਪਰ ਚੰਗਾ ਜੀ ਨਾਲ ਆ ਜਾਊਗਾ ਤਾਂ ਇਹਦੇ ਨਾਲ ਵਾਧਾ ਹੁੰਦਾ ਫਾਰਮ ਦੇ ਵਿੱਚ। ਇੱਕ ਲੱਖ ਤੀਹ ਹਜ਼ਾਰ ਚ ਪੰਜ ਸੌ ਕਿਲੋਮੀਟਰ ਤੱਕ ਪਹੁੰਚ ਹੈ। ਦੂਜਾ ਸੂਆ, ਸੋਹਣਾ ਰੰਗ, ਚੰਗਾ ਢਾਂਚਾ ਹੈ, ਥਣ ਇਹਦਾ ਵੀ ਹੱਥੀ ਚਵਾਈ ਵਾਲਾ ਦਿਸਦਾ। ਪਾਸ ਤੁਸੀਂ ਆ ਕੇ ਕਰ ਲਓ ਜੇ। ਚੰਗਾ ਦੁੱਧ ਬਾਈ ਕਹਿੰਦਾ ਵੀ ਪਹਿਲਾਂ ਨੇ ਪਾਇਆ ਤੇ ਦੂਜੇ ਸੂਏ ਵੀ ਚੰਗਾ ਦੇਊ। ਦੁੱਧ ਹਮੇਸ਼ਾ ਸੇਵਾ ਦਾ ਹੁੰਦਾ, ਜਿੰਨਾ ਪਾਲੋਗੇ ਉਹਨਾਂ ਚੋਲੋਗੇ।
ਦੁੱਧ ਤਾਂ ਆਰਾਮ ਨਾਲ ਤੀਹ ਕਿਲੋ ਦੇ ਦੂ, ਪੱਚੀ ਛੱਬੀ ਕਿਲੋ ਪਹਿਲਾਂ ਨਹੀਂ ਦਿੰਦੀ ਰਹੀ ਜੀ।
ਠੀਕ ਹੈ, ਪੱਚੀ ਛੱਬੀ ਕਿਲੋ ਬਾਈ ਕਹਿੰਦਾ ਪਹਿਲਾਂ ਨੇ ਦੁੱਧ ਦਿੱਤਾ।
ਹਾਂਜੀ,
ਵੈਸੇ ਇਹਨਾਂ ਗਾਵਾਂ ਵਾਸਤੇ ਪੱਚੀ ਛੱਬੀ ਕਿਲੋ ਦੁੱਧ ਕੋਈ ਬਹੁਤਾ ਨਹੀਂ ਹੁੰਦਾ, ਕਿਉਂਕਿ ਇਹ ਬਰੀਡ ਹੀ ਦੁੱਧ ਵਾਸਤੇ ਡਿਵੈਲਪ ਹੋਈ ਹੈ। ਤੇ ਇਹ ਤਾਂ ਤੁਸੀਂ ਜ਼ਰੂਰ ਵੇਖਿਓ, ਨਾਲ ਇਹਦੇ ਜਿਹੜੀ ਵੱਛੀ ਹੈ, ਬੜੀ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ। ਸੋ ਦੋ ਨੰਬਰ ਤੇ ਤੁਹਾਨੂੰ ਇਹ ਦਿਖਾ ਰਹੇ ਸੀ। ਤਿੰਨ ਨੰਬਰ ਤੇ ਇੱਕ ਗਾਂ ਘਰੇਲੂ, ਘਰੇ ਦੁੱਧ ਚੋਣ ਵਾਸਤੇ, ਹੱਥੀਂ ਚੁਆਈ ਵਾਲਾ ਥਣ, ਸੋਹਣਾ ਹਵਾਨਾ। ਮਨਜੀਤ ਬਾਈ, ਕਿੰਨਵਾਂ ਸੂਆ ਇਹ?
ਇਹ ਦੂਜੇ ਸੂਏ ਸੂਈ ਹੈ ਜੀ, ਤੇ ਪਹਿਲਾਂ ਨੇ ਦੁੱਧ ਇਹਨੇ ਸਤਾਈ ਅਠਾਈ ਕਿਲੋ ਦਿੱਤਾ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਆ ਚੌਥਾ ਦਿਨ ਹੈ ਜੀ, ਹੁਣ ਇਹ ਪੱਚੀ ਕਿਲੋ ਤਿਆਰ ਹੈ ਜੀ।
ਹੁਣ ਕਿੰਨਾ ਕੁ ਹੋਊਗਾ? ਠੀਕ ਹੈ, ਇਹਦੇ ਨਾਲ ਬੱਚਾ ਮੇਰੇ ਖਿਆਲ ਚ ਬੱਚਾ ਹੈ।
ਇਹਦੇ ਮਗਰ ਵੱਛਾ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਹਾਂਜੀ, ਇਹ ਇੱਕ ਲੱਖ ਪੰਤਾਲੀ ਹਜ਼ਾਰ ਦੀ ਪਹੁੰਚ ਕਰਾਵਾਂਗੇ ਜੀ।
ਖੋਲੀ ਬਾਈ ਇਹਨੂੰ। ਇੱਕ ਲੱਖ ਤੇ ਪੰਤਾਲੀ ਹਜ਼ਾਰ ਚ ਦੋਸਤੋ ਪਹੁੰਚ ਹੋਊਗੀ।
ਤੇ ਜੇ ਆਪਣੇ ਕੋਲੇ ਦਸ ਪੰਦਰਾਂ ਦਿਨ ਰੋਗੀ ਤਾਂ ਇਹਦਾ ਆਪਾਂ ਅਠੱਤੀ ਸੈਂਤੀ ਅਠੱਤੀ ਕਿਲੋ ਦੁੱਧ ਚੋ ਕੇ ਦੇਵਾਂਗੇ।
ਹੂੰ ਠੀਕ ਹੈ।
ਹਾਂਜੀ,
ਸੋ ਦੋਸਤੋ, ਚੰਗੇ ਦੁੱਧ ਵਾਲੀ ਗਾਂ, ਸ਼ੁਰੂਆਤ ਬੜੀ ਸੋਹਣੀ ਕੀਤੀ ਇਹਨੇ। ਇਹਦੇ ਨਾਲ ਬੱਚਾ ਮੇਲ ਕਾਫ ਹੈ, ਸੂਆ ਦੂਜਾ ਹੈ, ਚੌਥਾ ਦਿਨ, ਪੱਚੀ ਛੱਬੀ ਕਿਲੋ ਦੁੱਧ ਤੋਂ ਸ਼ੁਰੂਆਤ ਕੀਤੀ ਹੈ ਕਰਮ ਵਾਲੀ ਨੇ। ਥਣ ਹੱਥੀ ਚਵਾਈ ਵਾਲੇ ਹੈ, ਲੰਬਾਈ ਚੰਗੀ ਹੈ, ਮੀਡੀਅਮ ਹਾਈਟ।
ਜੇ ਅਗਲੇ ਸੇਵਾ ਚੰਗੀ ਹੋਈ ਤਾਂ ਚਾਲੀ ਲੀਟਰ ਵੀ ਕੱਢ ਦੂਗੀ ਜੀ।
ਠੀਕ ਹੈ, ਸੋ ਦੁੱਧ ਵਾਲੀ ਵੈੜ ਦੱਸੋ, ਹਵਾਨਾ ਤੁਸੀਂ ਦੇਖੋ ਕਰਮ ਵਾਲੀ ਦਾ, ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਥਣ, ਪੂਰੀ ਬਿੱਥੀ ਦੇ ਉੱਤੇ ਹੈ।
ਹਾਂਜੀ,
ਇਹਦੇ ਨਾਲ ਮੇਲ ਕਾਫ ਹੈ। ਇੱਕ ਲੱਖ ਤੇ ਪੰਤਾਲੀ ਹਜ਼ਾਰ ਚ ਘਰੇ ਪਹੁੰਚ ਜੂਗੀ ਜਿਹੜਾ ਵੀਰ ਖਰੀਦਣਾ ਚਾਹੇ। ਤਸੱਲੀ ਹਰੇਕ ਪੱਖ ਤੋਂ ਆ ਕੇ ਤੁਸੀਂ ਕਰ ਸਕਦੇ ਹੋ। ਚਾਰ ਨੰਬਰ ਤੇ ਇੱਕ ਗੱਭਣ ਗਾਂ ਖੜੀ ਹੈ। ਮਨਜੀਤ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂਣ ਵਾਲੀ ਹੈ ਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਤਾਂ ਵੇਖੋ ਹੀ ਪੰਜ ਚਾਰ ਕੱਢ ਵੀ ਸਕਦੀ ਹੈ, ਸੂ ਵੀ ਸਕਦੀ ਹੈ ਦੋ ਦਿਨਾਂ ਦੀ।
ਕੀ ਕੀਮਤ ਰਹੂਗੀ ਇਹਦੀ?
ਇਹ ਇੱਕ ਲੱਖ ਪੈਂਤੀ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਖੋਲੀ ਖੋਲੀ ਬਾਈ।
ਹਾਂਜੀ, ਪੱਚੀ ਛੱਬੀ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਤੀਹ ਬੱਤੀ ਕਿਲੋ ਦੁੱਧ ਆਰਾਮ ਨਾਲ ਹੀ ਦੇ ਦੂਗੀ।
ਠੀਕ ਹੈ, ਸੋ
ਬਾਕੀ ਆਰਡਰ ਆਰਡਰ ਤੇ ਬਹੁਤ ਵਧੀਆ ਲੱਗਿਆ, ਜਵਾ ਕੰਪੈਕਟ ਹੈ।
ਸਹੀ ਹੈ। ਸੋ ਹਜੇ ਦੋਸਤੋ ਹਜੇ ਦਿਨ ਲਊਗੀ ਵੈੜ ਤਾਂ ਹੋਰ ਭਰੂਗੀ। ਸੂਆ ਦੂਜਾ, ਤਿਆਰੀ ਚੰਗੀ ਹੈ।
ਸੋ ਦੇਖੋ ਇਹਦਾ ਹਵਾਨਾ ਤੁਸੀਂ, ਹਜੇ ਦਿਨ ਲੈ ਸਕਦੀ ਹੈ ਤੇ ਪਹਿਲਾਂ ਵੀ ਸੂ ਸਕਦੀ, ਕਿਉਂਕਿ ਜਿਹੜੀ ਤਿਆਰੀ ਹੈ ਉਹ ਬੜੀ ਚੰਗੀ ਇਹਨੇ ਕਰਮ ਵਾਲੀ ਨੇ ਕਰ ਲਈ ਹੈ।
ਤਿਆਰੀ ਬਹੁਤ ਚੰਗੀ ਹੈ ਜੀ।
ਹੂੰ
ਬਾਕੀ ਬਰੀਡ ਬਰੂਡ ਬਹੁਤ ਜ਼ਿਆਦਾ ਹੈ ਵੱਛੀ ਦੀ।
ਇੱਕ ਲੱਖ ਤੇ ਪੈਂਤੀ ਹਜ਼ਾਰ ਚ ਘਰੇ ਪਹੁੰਚ ਹੋ ਜਾਣੀ ਹੈ ਪੰਜ ਸੌ ਕਿਲੋਮੀਟਰ ਤੱਕ। ਪਾਸ ਕਰਨ ਆ ਜਿਓ, ਰੇਟ ਤੁਹਾਨੂੰ ਦੱਸ ਹੀ ਦਿੱਤੇ ਆ ਤੇ ਇਹਦੇ ਨਾਲ ਤੁਹਾਨੂੰ ਸਰਚ ਕਰਨ ਦੀ ਇਹ ਨਹੀਂ ਲੋੜ ਪੈਣੀ ਵੀ ਕਿਰਾਇਆ ਕਿੰਨਾ ਪਊਗਾ। ਸੋ ਚਾਰ ਨੰਬਰ ਤੇ ਗਾਂ ਇਹ ਵੈੜ ਤੁਹਾਨੂੰ ਦਿਖਾ ਰਹੇ, ਕੱਟ ਵਾਲਾ ਹਵਾਨਾ ਦੋਸਤੋ ਕਾਫੀ ਚੰਗਾ ਭਰਿਆ ਹੋਇਆ। ਇੱਕ ਹੋਰ ਸੂਈ ਸਵਾਈ ਗਾਂ, ਇਹਦੇ ਨਾਲ ਵੀ ਬੱਚਾ ਵੱਛੀ ਹੈ। ਮਨਜੀਤ ਭਾਈ, ਕਿੰਨਵਾਂ ਸੂਆ, ਕਦੋਂ ਦੀ ਸੂਈ ਹੈ ਇਹ?
ਇਹ ਦੂਜੇ ਸੂਏ ਸੂਈ ਹੈ ਜੀ।
ਹੂੰ ਕੱਲ ਹੀ ਸੂਈ ਹੈ।
ਇਹ ਕੱਲ ਦੀ ਸੂਈ ਹੈ। ਹਾਂਜੀ, ਕੱਲ ਸਵੇਰੇ ਸੂਈ ਸੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
ਹਾਂਜੀ। ਰੇਟ ਇਹ ਇੱਕ ਲੱਖ ਪੰਦਰਾਂ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਖੋਲ ਨਹੀਂ ਬਾਈ।
ਹਾਂਜੀ।
ਇੱਕ ਲੱਖ ਤੇ ਹੂੰ ਠੀਕ ਹੈ, ਇਹਦਾ ਵੀ ਬੱਚਾ ਬਹੁਤ ਸੋਹਣਾ ਦੋਸਤੋ, ਰੰਗ ਇਹਦੇ ਵਾਂਗੂ ਹੀ ਹੈ ਬਲੈਕ, ਪਰ ਸੋਹਣੀ ਬਹੁਤ ਆ ਵੱਛੀ।
ਮੂੰਹ ਇਹ ਵੀ ਛੇ ਦੰਦ ਹੈ, ਮਗਰ ਇਹਦੀ ਵੱਛੀ ਹੈ।
ਸੋ ਇਹਦਾ ਵੀ ਹਵਾਨਾ ਹੁਣ ਤੁਸੀਂ ਦੇਖ ਲਓਗੇ। ਇੱਕ ਲੱਖ ਤੇ ਪੰਦਰਾਂ ਹਜ਼ਾਰ ਚ ਇਹਦੀ ਵੀ ਘਰ ਪਹੁੰਚ ਹੋਣੀ ਹੈ। ਇਹਦੀ ਵੱਛੀ ਵੀ ਤੁਹਾਨੂੰ ਦਿਖਾਊਂਗਾ। ਬਹੁਤ ਲੰਬਾਈ ਹੈ ਦੋਸਤੋ ਵੈੜ ਦੀ। ਇਧਰ ਨੂੰ ਲਿਆਈ ਬਾਈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਚ ਘਰੇ ਪਹੁੰਚ ਹੋਊਗੀ ਇਸ ਗਾਂ ਦੀ ਵੀ। ਘੁਮਾ ਲਾ ਬਾਈ ਵਾਪਸ।
ਬਾਕੀ ਚਵਾਈ ਚੁਈ ਬਹੁਤ ਚੰਗੀ ਹੈ, ਥਣ ਪੂਰੀ ਗੈਪ ਤੇ ਲੱਗਿਆ ਹੈ।
ਠੀਕ ਹੈ। ਹੂੰ ਦੋਸਤੋ ਹੱਥੀਂ ਚਵਾਈ ਵਾਲਾ ਥਣ ਦਿਸਦਾ ਵੈਸੇ, ਬਿੱਥੀ ਫੁੱਲ ਆ ਥਣਾਂ ਦੇ ਵਿੱਚ, ਹਵਾਨਾ ਵੀ ਚੰਗਾ ਸੋਹਣਾ ਤਿਆਰ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਚ ਪਹੁੰਚ। ਵੱਛੀ ਇਹਦੇ ਨਾਲ ਬਹੁਤ ਸੋਹਣੀ ਹੈ, ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇੱਕ ਹੋਰ ਗਾਂ ਇਦੋਂ ਅੱਗੇ ਸੂਈ ਸਵਾਈ ਹੈ। ਮਨਜੀਤ ਬਾਈ, ਕਿੰਨਵਾਂ ਸੂਆ ਇਹ?
ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਅੱਜ ਦਸ ਦਿਨ ਹੋ ਗਏ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ ਇਹਦੇ ਸਤਾਈ ਅਠਾਈ ਕਿਲੋ ਜਮਾਂ ਤਿਆਰ ਹੈ ਜੀ। ਦੋ ਟਾਈਮ ਚੋ ਕੇ ਅਗਲਾ ਲੈ ਸਕਦਾ।
ਅੱਛਾ, ਠੀਕ ਹੈ।
ਹਾਂਜੀ।
ਇਹਦੀ ਕੀਮਤ ਕੀ ਰਹੂਗੀ?
ਇਹ ਇੱਕ ਲੱਖ ਇੱਕੀ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਤੋਰੀ ਬਾਈ। ਸਤਾਈ ਅਠਾਈ ਕਿਲੋ ਦੋਸਤੋ ਦੁੱਧ ਤਿਆਰ ਹੈ। ਵੱਛੀ ਹੈ ਮੇਰੇ ਖਿਆਲ ਚ ਇਹਦੇ ਨਾਲ ਵੀ ਬੱਚਾ, ਬੱਚਾ ਇਹਦੇ ਨਾਲ।
ਨਹੀਂ, ਇਹਦਾ ਨਾਲ ਬੱਚਾ ਜੀ। ਹਾਂਜੀ ਵੀਰ ਜੀ।
ਸੋ ਦੋਸਤੋ ਇਹਦੇ ਨਾਲ ਵੀ ਬੱਚਾ ਹੈ। ਇਹਦੇ ਵੀ ਥਣ ਹੱਥੀਂ ਚਵਾਈ ਵਾਲੇ ਆ। ਕੱਦ ਕਾਠ ਬਹੁਤ ਆ ਦੋਸਤੋ, ਤਾਂ ਹੀ ਗਾਂ ਦੁੱਧ ਵਾਲੀ ਹੈ। ਇੱਕ ਲੱਖ ਤੇ
ਸਤਾਈ ਅਠਾਈ ਕਿਲੋ ਜਮਾਂ ਹੁਣ ਤਿਆਰ ਹੈ ਜੀ ਇਹਦੇ।
ਠੀਕ ਹੈ, ਇੱਕ ਲੱਖ ਇੱਕੀ ਹਜ਼ਾਰ ਚ ਸਤਾਈ ਅਠਾਈ ਕਿਲੋ ਤਿਆਰ ਦੁੱਧ ਵਾਲੀ ਗਾਂ ਦਸਵੇਂ ਦਿਨ ਇਹ ਤੁਹਾਨੂੰ ਮਿਲ ਜੂਗੀ ਤੇ ਪਹੁੰਚ ਇਹਦੀ ਹੋ ਜਾਣੀ ਹੈ। ਢਾਂਚਾ ਬਹੁਤ ਖੁੱਲਾ ਡੁੱਲਾ, ਬੱਚੇ ਬਰੀਡਿੰਗ ਤੇ ਕੰਮ ਕਰਨਾ ਚਾਹੁੰਦੇ ਆ ਤਾਂ ਵੱਛੀਆਂ ਬਹੁਤ ਸੋਹਣੀਆਂ ਦੇਊਗੀ। ਥਣ ਦਾ ਸਾਈਜ਼ ਭਾਵੇਂ ਦੋਨੇ ਪਾਸੇ ਬਹਿ ਕੇ ਚੋਲੋ, ਇਦਾਂ ਦਾ ਥਣ ਦਾ ਸਾਈਜ਼ ਹੈ ਵੀ ਚਵਾਈ ਕਰਕੇ ਉੱਠੂਗਾ ਕੋਈ ਵੀ ਭਰਾ, ਪੂਰਾ ਹੱਥੀਂ ਚਵਾਈ ਵਾਲਾ ਹੈ। ਬਾਕੀ ਬਿੱਥੀ ਥਣਾਂ ਦੇ ਵਿੱਚ ਜਿਹੜੀ ਉਹ ਤੁਸੀਂ ਇੱਥੋਂ ਦੂਰੋਂ ਵੀ ਦੇਖ ਸਕਦੇ ਹੋ, ਚੰਗੇ ਕੱਦ ਕਾਠ ਦੀ ਹੈ। ਇੱਕ ਲੱਖ ਤੇ ਇੱਕੀ ਹਜ਼ਾਰ ਚ ਘਰੇ ਪਹੁੰਚ। ਦੁੱਧ ਹੈਗਾ ਇਸ ਟਾਈਮ ਇਹਦੇ ਥੱਲੇ ਸਤਾਈ ਅਠਾਈ ਕਿਲੋ। ਇਹ ਬਾਈ ਇਹ ਤੋਂ ਅੱਗੇ ਜਿਹੜੀ ਵੈੜ
ਇਹ ਦੂਜੇ ਸੂਏ ਸੂਣ ਵਾਲੀ ਹੈ ਜੀ।
ਕਿੰਨਾ ਕੁ ਚਿਰ ਲੈ ਜੂਗੀ?
ਇਹ ਦਿਨ ਤਾਂ ਉਹਦੇ ਸੱਤ ਅੱਠ ਪਏ ਜੀ ਇਹਦੇ।
ਠੀਕ ਹੈ, ਕੀ ਕੀਮਤ ਰਹੂਗੀ ਬਾਈ?
ਹਾਂਜੀ। ਇੱਕ ਲੱਖ ਦਸ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਤੋਰੀ ਬਾਈ।
ਹਾਂਜੀ।
ਦੂਜਾ ਸੂਆ।
ਮੂੰਹ ਅਜੇ ਛੇ ਦੰਦ ਹੈ, ਪਹਿਲਾਂ ਨੇ ਪੱਚੀ ਲੀਟਰ ਦੁੱਧ ਦਿੱਤਾ ਜੀ।
ਹੂੰ ਠੀਕ ਹੈ,
ਥਣ ਚ ਥਣ ਚੁਆਈ ਬਹੁਤ ਚੰਗੀ ਲੱਗੀ ਹੈ।
ਠੀਕ ਹੈ,
ਮੁੱਠੀ ਵਾਲਾ ਥਣ ਪੂਰਾ ਵਧੀਆ, ਚਵਾ ਚੂ ਵੀ ਬਹੁਤ ਚੰਗਾ।
ਸਿੱਧੀ ਤੋਰ ਦੇ, ਉੱਤੇ ਹੀ ਉੱਤੇ ਹੀ ਤੋਰ ਦੇ ਬਾਈ,
ਉਹਦੇ ਉੱਤੇ ਹੀ ਤੋਰ,
ਉੱਪਰ ਹੀ ਤੋਰ ਦਿਆ ਕਰ ਭਾਵੇਂ। ਸੋ ਦੋਸਤੋ ਇੱਥੋਂ ਦੀ ਤੁਹਾਨੂੰ ਤੋਰ ਕੇ ਦਿਖਾਉਣੇ ਆ।
ਉੱਤੇ ਤੋਰ ਦੇਗਾ ਨਾ ਥੱਲੇ।
ਹਜੇ ਸੱਤ ਅੱਠ ਦਿਨ ਬਾਕੀ ਹੈ।
ਇਹ ਥੋੜੀ ਸਵੈਲਿੰਗ ਹੈ ਜੀ, ਕੋਈ ਕਹਿ ਦੇ ਕੋਈ ਸਾਈਡ ਸੂਡ ਕੁਛ ਨਹੀਂ, ਜਮਾਂ ਸਵੈਲਿੰਗ ਹੈ ਜੀ।
ਠੀਕ ਹੈ, ਥੋੜੀ ਭਲੂਣ ਇੱਕ ਪਾਸੇ ਮਾਮੂਲੀ ਜਿਹਾ ਫਰਕ ਹੈਗਾ, ਪਰ ਉਹ ਭਲੂਣ ਗੱਭਣਾ ਪਸ਼ੂਆਂ ਨੂੰ ਹੁੰਦੀ ਹੈ, ਸਾਰੇ ਹੀ ਜਾਣਦੇ ਹੋ। ਲਿਆ ਬਾਈ ਕਮਾਲਾ। ਦੂਜਾ ਸੂਆ ਸੂਗੀ, ਦਿਨ ਹਜੇ ਲੈਂਦੀ ਆ ਸੂਣ ਚ। ਇਹਦੇ ਵੀ ਥਣ ਹੱਥੀਂ ਚੁਆਈ ਵਾਲਾ, ਛੇ ਦੰਦ ਵੈੜ ਹੈ। ਇੱਕ ਲੱਖ ਤੇ ਦਸ ਹਜ਼ਾਰ ਚ ਬਾਈ ਕਹਿੰਦਾ ਵੀ ਘਰੇ ਪਹੁੰਚਦੀ ਕਰ ਦਿਆਂਗੇ ਜਿਹੜਾ ਵੀਰ ਖਰੀਦਣਾ ਚਾਹੇ।
ਬਰੀਡ ਬਰੂਡ ਬਹੁਤ ਹੈ ਜੀ, ਦੁੱਧ ਇਹਨੇ ਵੀ ਅਠਾਈ ਤੀਹ ਕਿਲੋ ਦੇ ਦੇਣਾ।
ਠੀਕ ਹੈ, ਲਗਭਗ ਇਹ ਮੰਨ ਲਓ ਵੀ ਪੂਰੇ ਪੰਜਾਬ ਦੇ ਵਿੱਚ ਘਰੇ ਪਹੁੰਚ ਹੋ ਜਾਣੀ ਹੈ ਇਸ ਰੇਟ ਤੇ। ਉਹ ਤੁਸੀਂ ਕੰਟੈਕਟ ਕਰ ਲਿਓ ਤੁਸੀਂ ਕਿਹੜੇ ਏਰੀਏ ਚੋਂ ਪਸ਼ੂ ਖਰੀਦਣਾ ਚਾਹੁੰਦੇ ਹੋ। ਇੱਕ ਹੋਰ ਇਦੋਂ ਅੱਗੇ ਵੈੜ, ਕਿੰਨਵਾਂ ਸੂਆ ਬਾਈ ਇਹ,
ਇਹ ਦੂਜੇ ਸੂਏ ਸੂਣ ਵਾਲੀ ਹੈ ਜੀ।
ਕਿੰਨਾ ਚਿਰ ਲਊਗੀ ਹਜੇ?
ਮੂੰਹ ਅਜੇ ਚਾਰ ਹੀ ਦੰਦ ਹੈ, ਇਹਦੇ ਵੀਹ ਦਿਨ ਪਏ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
ਇਹ ਇੱਕ ਲੱਖ ਵੀਹ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਤੋਰੀ ਬਾਈ।
ਹਾਂਜੀ।
ਇੱਕ ਲੱਖ ਤੇ ਵੀਹ ਹਜ਼ਾਰ ਦੀ ਦੋਸਤੋ, ਤੇ ਵੀਹ ਦਿਨ ਹਜੇ ਇਹਦੇ ਬਾਕੀ ਹੈ।
ਤੇ ਪਹਿਲਾਂ ਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੈ, ਚੰਗੇ ਸੀਮਨ ਦੀ ਆਪ ਵੀ, ਤੇ ਦੁੱਧ ਐਤਕੀ ਪੈਂਤੀ ਕਿਲੋ ਆਰਾਮ ਨਾਲ ਦੇ ਦੇਣਾ ਵੱਛੀ ਨੇ, ਤੇ ਪਰ ਦੇਣਾ ਜੇ ਪੰਦਰਾਂ ਤੋਂ ਵੀਹ ਲੈ ਜੂਗੀ।
ਠੀਕ ਹੈ, ਹੂੰ ਠੀਕ ਹੈ, ਠੀਕ ਹੈ, ਦਿਨ ਹਜੇ ਵੀਹ ਲੈ ਜੂਗੀ, ਪਰ ਦੁੱਧ ਬਹੁਤ ਸੋਹਣਾ ਰਿਕਾਰਡ ਬਾਈ ਦੱਸਦਾ ਪਹਿਲੇ ਸੂਏ ਦਾ, ਐਤਕੀ ਵੀ ਚੰਗਾ ਦੁੱਧ ਦੇਊਗੀ। ਵੀਹ ਦਿਨ ਬਾਕੀ, ਇੱਕ ਲੱਖ ਤੇ ਵੀਹ ਹਜ਼ਾਰ ਚ ਹੀ ਪਹੁੰਚ ਇਹਦੀ ਹੋਊਗੀ। ਸੋ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹ ਤੋਂ ਅੱਗੇ ਇੱਕ ਹੋਰ ਵੈੜ ਜਿਹੜੀ ਬਹੁਤ ਸੋਹਣੀ ਤਿਆਰ ਹੋ ਰਹੀ ਹੈ। ਮਨਜੀਤ ਬਾਈ ਕਿੰਨੇ ਕੁ ਦਿਨ ਲਊਗੀ ਸੂਣ ਚ ਅਜੇ?
ਇਹ ਮੂੰਹ ਦੋ ਦੰਦ ਹੈ ਜੀ। ਇਹ ਦਿਨ ਦਸ ਪਏ ਜੀ ਇਹਦੇ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਪਚਾਸੀ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਖੋਲੀ ਬਾਈ। ਦੋ ਦੰਦ ਪਹਿਲਣ ਵੈੜ। ਜੇ ਕੋਈ ਵਿਕਰੀ ਵਾਲਾ ਅੱਗੇ ਵਪਾਰ ਵਾਲਾ ਭਰਾ ਦੇਖ ਰਿਹਾ ਤਾਂ ਉਹ ਵੀ ਜ਼ਰੂਰ ਇਹਨੂੰ ਆ ਕੇ ਦੇਖ ਲੇ ਵੈੜ ਨੂੰ, ਜੇ ਜੱਚਦੀ ਹੈ ਤਾਂ ਸੰਪਰਕ ਕਰ ਲਿਓ। ਪਚਾਸੀ ਹਜ਼ਾਰ ਦੇ ਵਿੱਚ ਘਰ ਪਹੁੰਚ, ਸੋਹਣੀ ਤਿਆਰ ਹੋ ਰਹੀ ਹੈ।
ਕਮਾਲਾ
ਉੱਤੋਂ ਪੁੜਿਆਂ ਦੀ ਚੌੜਾਈ ਕਾਫੀ ਚੰਗੀ ਹੈ। ਹਾਈਟ ਜਿਹੜੀ ਉਹ ਦੋ ਦੰਦ ਦੇ ਹਿਸਾਬ ਤੇ ਤੁਸੀਂ ਜੱਜਮੈਂਟ ਕਰਿਓ।
ਅੱਗੇ ਇੱਕ ਹੋਰ ਵੈੜ ਜਿਹੜੀ ਗੱਭਣ ਹੈ ਮਨਜੀਤ ਬਾਈ, ਇਹ ਵੀ ਗੱਭਣ ਹੀ ਲੱਗਦੀ।
ਇਹ ਵੀ ਪਹਿਲੇ ਸੂਏ ਸੂਗੀ ਜੀ, ਦਿਨ ਇਹਦੇ ਵੀਹ ਪਏ ਆ ਜੀ।
ਕਿੰਨਾ ਕੁ ਚਿਰ ਲਊ ਹਜੇ? ਇਹਦਾ ਰੇਟ ਕੀ ਰਹੂਗਾ ਬਾਈ?
ਇਹ ਇੱਕ ਲੱਖ ਪੰਜ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਵੀਹ ਦਿਨ ਬਾਕੀ, ਇੱਕ ਲੱਖ ਤੇ ਪੰਜ ਹਜ਼ਾਰ ਚ ਪਹੁੰਚ ਹੋਊਗੀ।
ਇਹ ਆਪ ਬਰੂਟ ਸੀਮਨ ਦੀ ਹੈ, ਇਹਦੇ ਗਾਂ ਵੀ ਚੰਗਾ ਹੀ ਲੱਗਿਆ ਜੀ।
ਠੀਕ ਹੈ, ਠੀਕ ਹੈ। ਸੋ ਬਰੂਟ ਬੁੱਲ ਦੀ ਬਾਈ ਦੱਸਦਾ ਇਹ ਆਪ ਹੈ। ਹਵਾਨਾ ਚੰਗਾ ਬਣਾਊਗੀ, ਰੱਖੂਗੀ ਫਿਕਸ ਜਾਈ। ਇਹਦਾ ਤੁਸੀਂ ਫੇਸ ਦੇਖ ਸਕਦੇ ਹੋ, ਸੋਹਣੀ ਵੱਛੀ ਦੋਸਤੋ, ਜਾਤ ਬਰੀਡ ਵਾਲੀ ਹੈ ਹਵਾਨਾ।
ਆਏ ਤਾਂ ਇਹਨੇ ਢਿੱਲ ਢੁੱਲ ਪਾਉਣੀ ਹੈ ਜੀ, ਇਹ ਤਾਂ ਪੂਰੇ ਵੀਹ ਦਿਨ ਪਏ ਇਹਦੇ।
ਠੀਕ ਹੈ, ਹਜੇ ਵੀਹ ਦਿਨ ਬਾਕੀ ਹੈ, ਹਜੇ ਤਾਂ ਨਰੋਲ ਹਵਾਨਾ ਹੀ ਦਿਸਦਾ, ਜੇ ਭਲੂਣ ਕੋਈ ਸਵੈਲਿੰਗ ਵਗੈਰਾ ਨਹੀਂ ਹੈ ਹਵਾਨੇ ਤੇ, ਕੱਟ ਵਾਲਾ ਹਵਾਨਾ।
ਹਾਂਜੀ,
ਸੋ ਇੱਕ ਲੱਖ ਤੇ ਪੰਜ ਹਜ਼ਾਰ ਚ ਪਹੁੰਚ। ਇੱਕ ਹੋਰ ਸੂਈ ਸਵਾਈ ਵੈੜ,
ਇਹ ਪਹਿਲੇ ਸੂਏ ਸੂਈ ਹੈ ਜੀ, ਮੂੰਹੋਂ ਦੋ ਦੰਦ ਹੈ, ਸੂਈ ਨੂੰ ਤਾਂ ਇਹਨੂੰ ਦਸ ਬਾਰਾਂ ਦਿਨ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ ਉਹ? ਠੀਕ ਹੈ,
ਆਪਣੇ ਕੋਲੇ ਕੱਲ੍ਹ ਹੀ ਆਈ ਹੈ, ਹੁਣ ਕਹਿੰਦੇ ਸੀ ਮਾਲਕ ਇਹਦੇ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਹੈ।
ਠੀਕ ਹੈ।
ਹਾਂਜੀ,
ਕੀ ਡਿਮਾਂਡ ਰਹੂ ਮਨਜੀਤ ਬਾਈ?
ਇਹ ਆਪਾਂ ਬਿਆਸੀ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਵੱਛੀ ਇਹਦੇ ਨਾਲ?
ਮਗਰ ਇਹਦੇ ਵੱਛੀ ਹੈ ਜੀ।
ਠੀਕ ਹੈ।
ਹਾਂਜੀ,
ਸੋ ਦੋਸਤੋ ਇਹਦੇ ਜਰਸੀ ਸੀਮਨ ਲੱਗਾ ਹੋਊਗਾ।
ਦੁੱਧ ਵੱਛੀ ਚੰਗੀ ਸੇਵਾ ਹੋਊਗੀ ਤਾਂ ਵੀਹ ਕਿਲੋ ਹੁਣੇ ਦੇ ਦੂਗੀ ਜੀ।
ਠੀਕ ਹੈ। ਸੋ
ਬਾਕੀ ਬਰੀਡ ਬਰੂਡ ਚੰਗੀ ਹੈ, ਮਗਰ ਵੱਛੀ ਜਰਸੀ ਹੈ,
ਸੋਲਾਂ ਸਤਾਰਾਂ ਕਿਲੋ ਵਾਂਗੂ ਦੁੱਧ ਇਸ ਟਾਈਮ ਹੈਗਾ, ਪਹਿਲਣ ਵੈੜ ਹੈ, ਬਿਆਸੀ ਹਜ਼ਾਰ ਚ ਪਹੁੰਚ ਹੋਊਗੀ। ਵੱਛੀ ਨਾਲ ਹੈ ਤੇ ਵੱਛੀ ਜਿਹੜੀ ਇਦਾਂ ਵੀ ਜਿਵੇਂ ਜਰਸੀ ਸੀਮਨ ਲੱਗਾ ਹੁੰਦਾ। ਤੁਹਾਨੂੰ ਫੇਰ ਦਿਖਾ ਦੂੰ, ਫਿਕਸ ਹਵਾਨਾ ਬਿਲਕੁਲ। ਤੁਸੀਂ ਇਹਦੀ ਵੱਛੀ ਦੇਖ ਲਓ, ਚੰਗੀ ਸੰਭੀ ਹੋਈ ਵੱਛੀ ਨਾਲ ਦੋਸਤੋ, ਕਿਉਂਕਿ ਸੂਈ ਨੂੰ ਤਾਂ।
ਜਰਸੀ ਸੀਮਨ ਲੱਗਿਆ ਜੀ ਇਹਦੇ।
ਠੀਕ ਹੈ। ਸੋ ਜਰਸੀ ਦਾ ਬੱਚਾ, ਇੱਕ ਦੋਸਤੋ ਦੇਸੀ ਨਸਲਾਂ ਜਿਵੇਂ ਗੈਰ ਨਸਲ ਦੀ ਵੈੜ ਲੱਗਦੀ ਹੈ ਇਹ, ਉਸ ਤਰ੍ਹਾਂ ਦੀ ਇਹ ਵੈੜ ਫੋਰ ਸੇਲ ਹੈ।
ਹਾਂਜੀ,
ਮਨਜੀਤ ਬਾਈ ਇਹ ਕਿੰਨਾ ਸੂਆ?
ਇਹ ਦੂਜੇ ਸੂਏ ਹੈ ਜੀ ਤੇ ਮੂੰਹੋਂ ਛੇ ਦੰਦ ਹੈ।
ਹੂੰ,
ਹੁਣ ਚੌਦਾਂ ਕਿਲੋ ਇਹਦੇ ਦੁੱਧ ਤਿਆਰ ਹੋਣਾ ਹੈ।
ਠੀਕ ਹੈ ਬਾਈ।
ਹਾਂਜੀ, ਇਹ ਸੱਤਰ ਹਜ਼ਾਰ ਚ ਪਹੁੰਚ ਕਰ ਦਾਂਗੇ ਜੀ।
ਕੀ ਕੀਮਤ ਚ ਪਹੁੰਚ ਕਰਾਂਗੇ ਇਹਦੀ? ਸੱਤਰ ਹਜ਼ਾਰ ਚ। ਅੱਛਾ, ਚਵਾਈ ਚ ਕਿਵੇਂ ਆ ਬਾਈ?
ਹਾਂਜੀ, ਮੈਂ ਕਹਿੰਦਾ ਜਮਾਂ ਠੰਡੀ ਸੀਲ ਹੈ, ਜਿਵੇਂ ਮਰਜ਼ੀ ਹੱਥ ਮਾਰੀ ਜਾਓ ਤੇ ਜਿਵੇਂ ਮਰਜ਼ੀ ਬਹਿ ਕੇ ਚੋਲੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਦੋਵੇਂ ਪਾਸੇ ਬਹਿ ਕੇ ਚੋ ਸਕਦੇ ਹੋ।
ਠੀਕ ਹੈ, ਠੀਕ ਹੈ।
ਹਾਂਜੀ,
ਤੋਰ ਦੇ ਬਾਈ ਥੋੜੀ। ਸੱਤਰ ਹਜ਼ਾਰ ਚ ਦੋਸਤੋ ਦੇਸੀ ਗਾਂ ਘਰੇ ਪਹੁੰਚ ਹੋ ਜੂਗੀ, ਸੋਹਣਾ ਦੁੱਧ ਦਿੰਦੀ ਰਹੂਗੀ। ਘਰਾਂ 'ਚ ਜਿਹੜਾ ਵੀਰ ਦੇਸੀ ਗਾਵਾਂ ਦਾ ਦੁੱਧ ਪੀਣਾ ਚਾਹੁੰਦੇ ਆ।
ਕੋਈ ਆਪਾਂ ਲਿਆਂਦੀ ਨਹੀਂ, ਆਪਣੇ ਘਰ ਦੀ ਹੈ, ਪਿਛਲੇ ਸਾਲ ਦੀ ਆਪਣੇ ਵੱਛੀ ਇਹਦੇ ਕੋਲੇ ਖੜੀ ਆਪਣੀ।
ਅੱਛਾ, ਠੀਕ ਹੈ। ਸੋ ਬਾਈ ਦੇ ਘਰ ਦੀ ਇਹ ਬਰੀਡ ਹੈ ਦੋਸਤੋ, ਵੱਛੀ ਪਿਛਲੇ ਸਾਲ ਦੀ ਬਾਈ ਕਹਿੰਦਾ ਇਹ ਘਰੇ ਸੀ, ਤੇ ਤੁਸੀਂ ਇਹਨੂੰ ਦੇਖ ਸਕਦੇ।
ਹਾਂਜੀ, ਐਤਕੀ ਇਹਨੇ ਵੱਛੇ ਨੂੰ ਜਨਮ ਦਿੱਤਾ।
ਠੀਕ ਹੈ,
ਹਾਂਜੀ, ਚੌਥਾ ਦਿਨ ਅੱਜ ਸੂਈ ਨੂੰ, ਹੁਣੇ ਚੌਦਾਂ ਕਿਲੋ ਦੁੱਧ ਤਿਆਰ ਹੈ। ਪਿਛਲੇ ਜਿਹੜੇ ਆਪਣੇ ਕੋਲੇ ਚੌਦਾਂ ਪੰਦਰਾਂ ਕਿਲੋ ਦਿੰਦੀ ਰਹੀ ਹੈ ਪਿਛਲੇ ਸਾਲ।
ਪਹਿਲੇ ਸੂਏ 'ਚ।
ਹਾਂਜੀ,
ਠੀਕ ਹੈ। ਸੋ ਸੱਤਰ ਹਜ਼ਾਰ 'ਚ ਘਰ ਪਹੁੰਚ ਹੋ ਜੂਗੀ। ਦੁੱਧ ਇੱਥੇ ਤੁਸੀਂ ਚੋ ਕੇ ਦੇਖ ਲਓ, ਕਿਉਂਕਿ ਦੇਸੀ ਨਸਲਾਂ ਤੇ ਇਹਨਾਂ ਨੂੰ ਇੱਥੇ ਤੁਸੀਂ ਪਾਸ ਕਰ ਲਓ, ਵੈਸੇ ਠੰਡੀਆਂ ਸੀਲ ਹੈ। ਹੁਣ ਤੁਹਾਨੂੰ ਉਹ ਗਾਂ ਦਿਖਾਉਣੇ ਆ ਜਿਹੜੀ ਮੈਂ ਜਿਵੇਂ ਦੱਸਿਆ ਵੀ ਸਾਡੇ ਇੱਥੇ ਆਉਣ ਤੋਂ ਬਾਅਦ 'ਚ ਹੀ ਇਹਨੇ ਵੱਛੀ ਨੂੰ ਜਨਮ ਦਿੱਤਾ। ਹਜੇ ਜੇਰ ਪੈਣ ਵਾਲੀ ਹੈ। ਹਵਾਨਾ ਦੇਖੋ ਚੰਗਾ ਭਰ ਗਈ ਹੈ, ਤਾਜ਼ੀ ਬਿਲਕੁਲ ਸੂਈ ਵੀ ਵੱਛੀ ਵਾਲੀ ਗਾਂ।
ਮਨਜੀਤ ਬਾਈ, ਇਹ ਕਿੰਨਵਾਂ ਸੂਆ ਸੂਪੀ?
ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਹੈ, ਬੱਚਾ ਤਾਂ ਇਹਨੇ ਵੱਛੀ ਦੇਤੀ ਹੈ।
ਹਾਂਜੀ ਹਾਂਜੀ, ਵੱਛੀ ਦਿੱਤੀ ਹੈ।
ਕੀ ਰੇਟ ਰਹੂਗਾ ਬਾਈ?
ਰੇਟ ਇੱਕ ਲੱਖ ਤੀਹ ਹਜ਼ਾਰ ਦੀ ਪਹੁੰਚ ਕਰਾ ਦਾਂਗੇ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ, ਇੱਕ ਲੱਖ ਤੇ ਤੀਹ ਹਜ਼ਾਰ ਚ ਪਹੁੰਚ ਹੋਊਗੀ। ਬੜਾ ਸੋਹਣਾ ਹਵਾਨਾ ਕਰਮ ਵਾਲੀ ਨੇ ਭਰਿਆ ਹੈ।
ਪਹਿਲਾਂ ਨੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਜੀ, ਦੁੱਧ ਤੀਹ ਪਲੱਸ ਆਰਾਮ ਨਾਲ ਦੇ ਜਾਣਾ, ਬਾਕੀ ਅਗਲੀ ਸੇਵਾ ਹੋਈ ਤਾਂ ਪੈਂਤੀ ਵੀ ਦੇ ਸਕਦੀ, ਬਰੀਡ ਬਹੁਤ ਜ਼ਿਆਦਾ ਹੈ।
ਠੀਕ ਹੈ, ਠੀਕ ਹੈ। ਸੋ ਸੋ ਚੰਗੀ ਸੇਵਾ ਨਾਲ ਦੁੱਧ ਜ਼ਿਆਦਾ ਵਧੀਆ ਲੈ ਲਓਗੇ। ਬਰੀਡ ਚੰਗੀ ਹੈ, ਹਵਾਨਾ ਇਹਦਾ ਵੀ ਚੰਗਾ ਸੋਹਣਾ, ਥਣ ਹੱਥੀਂ ਚੁਆਈ ਵਾਲਾ ਬਹੁਤ ਸੋਹਣਾ। ਤੁਸੀਂ ਹਵਾਨਾ ਇਹਦਾ ਦੇਖ ਸਕਦੇ ਹੋ। ਇੱਕ ਲੱਖ ਤੇ ਤੀਹ ਹਜ਼ਾਰ ਚ ਪਹੁੰਚ ਹੋਊਗੀ। ਬੰਨ ਲਾ ਬਈ, ਇਹਨੇ ਹਜੇ ਜੇਰ ਪਾਉਣੀ ਹੈ, ਉਹਦੀ ਵੀਡੀਓ ਬਾਈ ਬਣਾ ਲੂਗਾ ਜਾਂ ਫੋਟੋ ਖਿੱਚ ਲੂਗਾ, ਉਹ ਤੁਸੀਂ ਦੇਖ ਵੀ ਲਓਗੇ।
ਹਾਂਜੀ, ਆਪਾਂ ਜਿਹੜੀ ਮਰਜ਼ੀ ਗਾਂ ਦੀ ਆਪਣੇ ਕੋਲੇ ਜੇਰ ਦਾ ਪੁੱਛ ਸਕਦਾ, ਨਾਲ ਵੀਡੀਓ ਹੁੰਦੀ ਹੈ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਹੀ ਪਾ ਦਾਂਗੇ ਆਪਾਂ।
ਸੋ ਇਹ ਦੋਸਤੋ ਗਾਵਾਂ ਅੱਜ ਵਿਕਰੀ ਵਾਲੀਆਂ ਸੀਗੀਆਂ। ਨਗ ਕਾਫੀ ਹੈ, ਤਸੱਲੀ ਤੁਸੀਂ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਰੂਟੀਨ 'ਚ ਹੀ ਪਸ਼ੂ ਆਉਂਦੇ ਆ, ਇੰਨੇ ਇੰਨੀਆਂ ਗਾਵਾਂ ਹਰ ਟਾਈਮ ਹੀ ਮੌਜੂਦ ਹੁੰਦੀਆਂ। ਸੋ ਅੱਜ ਵੀ ਤੁਹਾਨੂੰ ਕਾਫੀ ਸਾਰੇ ਨਗ ਦਿਖਾਤੇ ਆ। ਰੇਟ ਵੀਡੀਓ 'ਚ ਹੀ ਹੈ ਤੇ ਘਰ ਪਹੁੰਚ ਤੱਕ ਦੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।